Sarbjit sangrurvi ਦੀ ਰਚਨਾ। ਸਾਡੇ ਹਿੱਸੇ ਹੰਝੂ ਆਏ, ਉਹਨਾਂ ਹਿੱਸੇ ਖੁਸ਼ੀਆਂ ਨੇ। ਸਾਡੇ ਹਿੱਸੇ ਹੰਝੂ ਆਏ, ਉਹਨਾਂ ਹਿੱਸੇ ਖੁਸ਼ੀਆਂ ਨੇ। ਜਦ ਦਾ ਛੱਡਿਆ ਉਹਨਾਂ ਨੇ ਸੰਗਰੂਰਵੀ ਨੂੰ, ਜਦ ਦਾ ਛੱਡਿਆ ਉਹਨਾਂ ਨੇ ਸੰਗਰੂਰਵੀ ਨੂੰ, ਖੁਸ਼ੀਆਂ ਸਾਥੋਂ ਰੁੱਸੀਆਂ ਨੇ, ਖੁਸ਼ੀਆਂ ਸਾਥੋਂ ਰੁੱਸੀਆਂ ਨੇ, ਰੁੱਸੀਆਂ ਨੇ। ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ, ਹੁਣ ਵੀ ਬੁਲਾਉਂਦੇ ਹੋਣੇ ਐ ਸ਼ਾਇਦ।